ਇੱਕ ਸਰ ਜਿਹੜੀ ਸਾਡੇ ਆਹ ਆ ਸੜਕ ਬਣੀ ਹੈ 18 ਫੁੱਟੀ ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਐ ਸੀ ਰਿਟਰਨ 'ਚ ਵੀ ਪਾਤੀ ਬੀ ਐਂਡ ਆਰ ਨੂੰ ਕੋਈ ਕਾਰਵਾਈ ਨਹੀਂ ਹੋਈ ਤੁਸੀਂ ਜਾਓਗੇ ਤੁਸੀਂ ਦੇਖੋ ਜੀ ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲ ਆਇਆ ਲੁੱਕ ਦੇ ਵਿੱਚ ਦੀ ਆ ਤੁਸੀਂ ਹੁਣੇ ਦੇਖ ਲਓ ਜੀ ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਓ ਐਸ ਡੀਓ ਜੀ ਸੰਗਰੂਰ ਇੱਕ ਪਹਿਲਾਂ ਜੇ ਹੀ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇ ਖੋਲੇ ਉਹਨਾਂ ਨੂੰ ਮੈਂ ਕਾਲ ਕਰਦਾ ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ ਆਏ ਨਹੀਂ ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ ਮੈਨੂੰ ਕਹਿੰਦੇ ਇਹ ਤਾਂ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਰੂਰ ਚ ਲੱਗ ਗਿਆ ਹੁਣ ਉਹਨਾਂ ਕੋਲੇ ਪਾ ਕੇ ਤੁਸੀਂ ਉੱਥੇ ਵਾਲੇ ਐਸਡੀਓ ਸਰ ਨਾਲ ਗੱਲ ਕਰੀ ਮੈਂ ਅੱਜ ਪਹਿਲੇ 3 ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ ਇਹਦੇ ਕੋਈ ਕਾਰਵਾਈ ਨਹੀਂ ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ ਡਿਪਾਰਟਮੈਂਟ ਬਿਲਕੁਨ ਆਇਆ ਨਹੀਂ ਨਹੀਂ ਮਤਲਬ ਬਣਾਈ ਤਾਂ ਇਹ ਨਾ ਨਹੀਂ ਹੋਣੀ ਨਾ ਹਾਂ ਜੀ ਹਾਂ ਹਾਂ ਜੀ ਆ ਮੈਸਰ ਹਾਂ ਆਗੀ ਬਾਜਾਂਗੇ ਹਾਂ ਮੈਸਰ ਐਸਸੀ ਸੰਗਰੂਰ ਆ ਇਹ ਸਾਡੇ ਐਕਸ਼ਨ ਨੇ ਹੂੰ ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸ਼ਨ ਨੇ ਵੀ ਉਹ ਹੈਂਡਲ ਨਹੀਂ ਕਰ ਪਾਰੇ ਇਹ ਸਾਰਾ ਏਰੀਆ ਜਿਹੜਾ ਤੂਰੀਦ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ ਕਿਉਂਕਿ ਡੀਸੀ ਸਾਹਿਬ ਨਹੀਂ ਹੂੰ ਠੇਕੇਦਾਰ ਕੌਣ ਸੀਗਾ ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਅਗੇ ਨਹੀਂ ਹਾਂ ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਨੇ ਹਾਂ ਨਹੀਂ ਕਾਰਵਾਈ ਤਾਂ ਕਰ ਦੋਗੇ ਸੜਕ ਦਾ ਕੀ ਕਰਾਂਗੇ ਸਰ ਉਹਦੇ ਕੋਲ 3 ਸਾਲ ਦੀ ਡਿਫੈਕਟ ਲਾਇਬਿਲਟੀ ਪੀਰੀਅਡ ਹੈ ਮਤਲਬ ਅਸੀਂ ਇਹਦੀ ਪੇਮੈਂਟ ਨਹੀਂ ਕਰੀ ਨਹੀਂ ਤੁਸੀਂ ਉਹਦੀ ਉਹਦੀ ਗਾਰੰਟੀ ਲਈ ਕੋਈ ਬੈਂਕ ਗਾਰੰਟੀ ਹੈ ਸਾਡੇ ਕੋਲ ਬੈਂਕ ਗਾਰੰਟੀ ਵੀ ਹੈ ਸਿਕਿਉਰਿਟੀ ਉਹਨੂੰ ਕਹ ਵੀ ਦੁਬਾਰੇ ਬਣਾਓ ਹਾਂ ਬਿਲਕੁਲ ਹੋ ਜਾਏਗਾ ਉਹ ਜੇਗਾ ਉਹਨਾਂ ਕੋਲ ਵੀ ਪੈਸੇ ਨਹੀਂ ਦੇਣੇ ਉਹਨੂੰ ਨਹੀਂ ਦੇਣੇ ਹੀ ਨਹੀਂ ਸਰ ਆਪਾ ਉਹਨੂੰ ਬਲੈਕਲਿਸਟ ਕਰ ਦੋ ਹਾਂ ਹੋ ਜਾਏਗਾ ਸਰ ਨਾਮਾ ਟੈਂਡਰ ਲਾ ਕੇ ਦੁਬਾਰੇ ਬਣਾ ਕੋਈ ਗੱਲ ਨਹੀਂ ਸਰ ਬਿਲਕੁਲ ਠੀਕ ਹੈ ਨਹੀਂ ਪਰ ਨਹੀਂ ਪਰ ਮੈਨੂੰ ਤੁਹਾਡੇ ਤੇ ਆਊਗਾ ਐਕਸ਼ਨ ਸਾਹਿਬ ਹਾਂ ਕੋਈ ਗੱਲ ਨਹੀਂ ਸਰ ਆਪਾਂ ਕਰਾਂਗੇ ਠੀਕ ਹੈ ਨਾ ਬਿਲਕੁਲ ਠੀਕ ਹੈ ਸਰ ਨਜੀਰ ਕਾ ਸੜਕ ਚੂਕਾ ਉੱਗੀ ਜਾਂਦਾ ਹਾਂ ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ ਉਹ ਚੀਜ਼ ਅਸੀਂ ਰਿਟਰਨ ਵੀ ਲੈਂਦੀ ਹੈ ਉਹਦੇ ਪੇਮੈਂਟ ਹੈ ਰੋਕੀ ਜੇ ਤੁਹਾਡੇ ਕੋਲ ਉਹਦੇ ਹੀ ਕਰਤੀ ਸ਼ਿਕਾਇਤ ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨਾਂ ਨਾ ਉਹਨੂੰ ਠੀਕ ਵੀ ਕਰਵਾਉਂਦੇ ਜੇ ਉਹਦੇ ਹੀ ਦੇਖ ਅਸੀਂ ਰੋਕ ਦਿੱਤਾ ਸਰ ਆਪਾਂ ਉਸ ਤੋਂ ਬਾਅਦ ਇਹ ਉਹ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ ਇੱਕ ਵਾਰੀ ਤਾਂ ਬਣਾ ਗਿਆ ਉਹ ਨਹੀਂ ਸਰ ਅਸੀਂ ਪੇਮੈਂਟ ਹੀ ਨਹੀਂ ਕੀਤੀ ਨਹੀਂ ਨਹੀਂ ਇਹ ਹੈ ਜੀ ਠੇਕੇਦਾਰ ਜਿੰਨਾਂ ਦੀ ਐਸ਼ਕਤ ਆਉਂਦੀ ਹੈ ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ ਹਾਂ ਠੀਕ ਹੈ ਸਰ ਠੀਕ ਹੈ ਜੀ ਬਿਲਕੁਲ ਠੀਕ ਹੈ ਠੀਕ ਹੈ ਨਾ ਠੀਕ ਹੈ ਸਰ ਜਿਹੜੇ ਮਿੱਟੀ ਦੇ ਉੱਤੇ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ ਸੜਕ ਬਣ ਗਈ ਹਾਂਜੀ ਹਾਂਜੀ ਸਰ ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ ਹਾਂ ਬੁਲਾ ਲੈਣੇ ਸਾਰੇ ਪਿੰਡੇ ਦੇ ਸਾਹਮਣੇ ਠੀਕ ਹੈ ਸਰ ਠੀਕ ਹੈ ਵੀਡੀਓ ਬਣਾਇਓ ਠੀਕ ਹੈ ਸਰ ਵੀ ਆਹ ਤੇਰੀ ਸੜਕਾ ਇਹਨੂੰ ਪਾ ਮੈਂ ਮਿਲਦਾ ਕੋਈ ਹਾਂਜੀ ਉਹ ਸੜਕ ਨੂੰ ਖਾਰਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪਈਆਂ ਦਾ ਹੱਥ ਨਾਲ ਹੀ ਉਖੜ ਜੂ ਜਿਹੜੇ ਸਰ ਦੱਸ ਦਿਆ ਕਿ ਜਿਹੜਾ ਪੁਆਇੰਟ ਦੱਸ ਰਿਹਾ ਉਹ ਦੂਤ ਕਿਹੜੇ ਕੁਝ ਪਾਇਆ ਉਹ ਚ ਹਾਂ ਉਹ ਚ ਦੇ ਉਹ ਉਹ ਅਸੀਂ ਚੈੱਕ ਕਰ ਲੈਂਦੇ ਹਾਂ ਸਰ ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ ਬਿਲਕੁਲ ਠੀਕ ਹੈ ਸਰ ਜੀ ਐਦਾਂ ਕਰੋਗੇ ਤਾਂ ਫਿਰ ਸਾਡ ਕੋਈ ਲਿਹਾਜ਼ ਨਹੀਂ ਬਿਲਕੁਲ ਠੀਕ ਹੈ ਠੀਕ ਹੈ ਸਰ ਮੈਨੂੰ ਦੋ ਦਿਨਾਂ ਅਜ 3 ਦਿਨਾਂ ਦੱਸੋ ਜੀ ਬਿਲਕੁਲ ਠੀਕ ਹੈ ਸਰ ਠੀਕ ਹੈ ਜੀ